ਸਵਾਲ ਹੈ ਤੁਹਾਨੂੰ ਵੀ ਪ੍ਰਸ਼ਾਦੀ ਹਾਥੀ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸ ਨੇ ਭੇਟ ਕੀਤਾ ਸੀ? ਇਹ ਸਵਾਲ ਦਾ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਤੁਸੀਂ ਨੇ। ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਸਿੱਖ ਇਤਿਹਾਸ ਦੇ ਨਾਲ ਜੋ ਜਾਣਕਾਰੀ, ਨੌਲੇਜ, ਆਪਾਂ ਰੋਜ਼ਾਨਾ ਇੱਕ ਸਵਾਲ ਤੇ ਜਵਾਬ ਸੰਗਤਾਂ ਦੇ ਨਾਲ ਸਾਂਝਾ ਕਰਦੇ ਹਾਂ, ਤੇ ਜੋ ਆਪਾਂ ਪਹਿਲਾਂ ਸਵਾਲ ਪਾਇਆ ਸੀ ਉਹਦਾ ਜਵਾਬ ਵੀ ਤੁਹਾਨੂੰ ਲਾਸਟ ਦੇ ਵਿੱਚ ਦੇਣਾ। ਤੇ ਅੱਜ ਦਾ ਜਿਹੜਾ ਸਵਾਲ ਹੈ ਸਿੱਖ ਇਤਿਹਾਸ ਦੇ ਵਿੱਚੋਂ ਵੀ ਆਪਾਂ ਜਾਣਦੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਤੇ ਰਾਜਾ ਭੀਮ ਚੰਦ ਜਦੋਂ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆਇਆ, ਬੜਾ ਕੁਝ ਵੇਖਿਆ, ਚੰਦਨ ਦੀ ਚੌਂਕੀ, ਸੀਸ ਤੇ ਲੱਗੀ ਕਲੰਗੀ, ਪੰਚਕਲਾ ਸ਼ਸਤਰ ਤੇ ਹੋਰ ਵੀ ਅਨੇਕਾਂ ਚੀਜ਼ਾਂ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਵੇਖ ਕੇ ਹੈਰਾਨ ਹੋਇਆ। ਤੇ ਪ੍ਰਸ਼ਾਦੀ ਹਾਥੀ ਉਸ ਸਮੇਂ ਆਪਾਂ ਜਿਹੜਾ ਅੱਜ ਦਾ ਸਵਾਲ ਹੈ ਤੁਹਾਨੂੰ ਵੀ ਪ੍ਰਸ਼ਾਦੀ ਹਾਥੀ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸ ਨੇ ਭੇਟ ਕੀਤਾ ਸੀ? ਇਹ ਸਵਾਲ ਦਾ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਤੁਸੀਂ ਨੇ। ਪ੍ਰਸ਼ਾਦੀ ਹਾਥੀ ਕਿਸ ਰਾਜੇ ਨੇ ਭੇਟ ਕੀਤਾ ਸੀ, ਉਹ ਇਹ ਸਵਾਲ ਤੁਸੀਂ ਨੇ ਜੋ ਜਵਾਬ ਦੇਣਾ ਹੈ। ਤੇ ਨਾਲ ਆਪਾਂ ਜੋ ਇੱਕ ਸਵਾਲ ਤੁਹਾਨੂੰ ਪਾਇਆ ਸੀ, ਤੇ ਆਪਾਂ ਸਵਾਲ ਤੁਹਾਨੂੰ ਪਾਇਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਟਨੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹਨਾਂ ਗਲੀਆਂ ਵਿੱਚ ਖੇਡਦੇ ਨੇ, ਮਾਤਾ ਗੁਜਰ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀ ਮਾਂ ਹੈ ਹੀ ਸੀ, ਕੁੱਖ ਤੋਂ ਜਨਮ ਹੋਇਆ ਸੀ, ਤੇ ਇੱਕ ਹੋਰ ਕਿਹੜੀ ਮਾਂ ਸੀ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਂ ਕਹਿ ਕੇ ਪੁਕਾਰਦੇ ਸੀ? ਉਹ ਸਵਾਲ ਪਾਇਆ ਸੀ ਤੇ ਉਹਦਾ ਜਵਾਬ ਹੈ ਜੀ ਰਾਣੀ ਵਸੁੰਧਰਾ ਮੈਣੀ। ਰਾਣੀ ਵਸੁੰਧਰਾ ਮੈਣੀ ਸੀ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਂ ਤੋਂ ਵੀ ਜ਼ਿਆਦਾ ਵੱਧ ਕੇ ਪਿਆਰ ਕਰਦੇ ਸੀ। ਤੇ ਅੱਜ ਵੀ ਆਪਾਂ ਪਟਨਾ ਸਾਹਿਬ ਦੀ ਧਰਤੀ ਤੇ ਉਹਨਾਂ ਦਾ ਨਾਮ, ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਸਾਰੇ ਸੰਗਤਾਂ ਜਾ ਕੇ ਨਮਸਕਾਰ ਕਰਦੀਆਂ ਨੇ। ਸੋ ਇਹ ਉਸ ਸਵਾਲ ਦਾ ਜਵਾਬ ਹੈ ਜੀ, ਰਾਣੀ ਵਸੁੰਧਰਾ ਸੀ ਜਿਹੜੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਮਾਂ ਕਹਿ ਕੇ ਪੁਕਾਰਦੇ ਸੀ। ਧੰਨਵਾਦ ਹੈ ਜੀ ਸਾਰਿਆਂ ਦਾ।